ਜੀ ਪੰਜਾਬੀਓ, Dibrugarh jail ਵਿੱਚੋਂ ਆਈ ਇੱਕ ਬਹੁਤ ਮਾੜੀ ਖਬਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉਹ ਗੱਲ ਕੀ ਹੈ ਵੀ ਭਾਈ Amritpal Singh ਦੇ ਨਾਲ ਇੱਕ ਉਹਦਾ ਸਾਥੀ ਜਿਹਦਾ ਨਾਮ ਹੈ ਕੁਲਵੰਤ ਸਿੰਘ ਰਾਓਕੇ। ਮੈਂ ਤੁਹਾਨੂੰ ਹਰ ਰੋਜ਼ ਪਹਿਲਾਂ ਹੀ ਅਪੀਲ ਕਰਦਾ ਹੁੰਦਾ ਸੀ ਵੀ ਜਿਹੜਾ ਕਿ ਸਰਕਾਰਾਂ ਨੂੰ ਲੈ ਕੇ, ਇਹ ਸਰਕਾਰ ਪੰਜਾਬ ਦੀ ਜਿਹੜੀ ਕਿ ਗੰਦੀ ਚੁਣੀ ਸੀ ਸਾਡੇ ਲੋਕਾਂ ਨੇ, ਕੁਝ ਵੀ ਕਰਵਾ ਸਕਦੀ ਹੈ, ਪਰ ਅੱਜ ਉਹ ਗੱਲ ਦਾ ਸਾਹਮਣਾ ਪੂਰਾ ਪੰਜਾਬ ਕਰ ਰਿਹਾ ਤੇ ਕਰੂਗਾ, ਕਿਉਂਕਿ ਇਹਨਾਂ ਨੇ ਉਹ ਕੰਮ ਕੀਤਾ ਜਿਹੜੇ ਦੀ ਆਸ਼ੰਕਾ ਸਾਡੇ ਲੋਕਾਂ ਨੂੰ ਪਹਿਲਾਂ ਵੀ ਸੀ, ਪਰਿਵਾਰ ਨੂੰ ਵੀ ਸੀ। ਭਾਈ ਅੰਮ੍ਰਿਤਪਾਲ ਦੇ ਪਿਤਾ ਨੇ ਵੀ ਕਈ ਵਾਰ ਗੱਲਾਂ ਕੀਤੀਆਂ, ਪਰ ਮੈਂ ਤੁਹਾਨੂੰ ਅੱਜ ਲਾਈਵ ਪ੍ਰੂਫ, ਉਹਨਾਂ ਦੇ ਸਬੂਤ ਵੀ ਸਾਰੇ ਪੇਸ਼ ਕਰਾਂਗੇ ਤੇ ਤੁਹਾਡੇ ਸਾਹਮਣੇ ਰੱਖਾਂਗੇ। ਸਾਰੀ ਗੱਲਬਾਤ ਅੱਗੇ ਕਰਦੇ ਹਾਂ ਵੀ ਜਿਵੇਂ ਕਿ ਭਾਈ Amritpal Singh ਦੇ ਨਾਲ ਜੇਲ੍ਹ ਵਿੱਚ ਬੰਦ ਇੱਕ ਸਿੰਘ, ਜਿਵੇਂ ਕਿ ਬੰਦੀ ਸਿੰਘ ਨੇ ਸਾਰੇ, ਕੁਲਵੰਤ ਸਿੰਘ ਰਾਓ ਨੂੰ ਲੈ ਕੇ ਜਿਹੜੀ ਕਿ ਇਹ ਗੱਲਬਾਤ ਛਿੜੀ ਸੀ। ਗੱਲ ਕੀ ਸੀ ਵੀ ਪੰਜਾਬ ਦੇ ਵਿੱਚ ਬਰਨਾਲਾ ਸੀਟ ਤੋਂ ਲੈ ਕੇ ਜਿਮਨੀ ਚੋਣ ਨੂੰ ਲੈ ਕੇ ਉਹਦਾ ਨਾਮ ਘੋਸ਼ਿਤ ਕਰ ਦਿੱਤਾ ਸੀ। ਆਪਣੇ ਸਿੰਘ ਜਿਹੜੇ ਕਿ ਆਗੂ ਨੇ, ਜਥੇਬੰਦੀਆਂ ਨੇ, ਇਹਨਾਂ ਨੇ ਨਾਮ ਘੋਸ਼ਿਤ ਕਰਤਾ ਸੀ ਵੀ ਉਹਨੂੰ ਚੋਣ ਲੜਾਵਾਂਗੇ। ਤਾਂ ਇੰਨਾ ਹੀ ਪਤਾ ਲੱਗਦਿਆਂ ਜਿਹੜਾ ਕਿ ਡਿਬਰੂਗੜ੍ਹ ਦਾ ਪ੍ਰਸ਼ਾਸਨ ਹੈ, ਪੰਜਾਬ ਦੀ ਸਰਕਾਰ ਹੈ ਜਾਂ ਪੰਜਾਬ ਦਾ ਪ੍ਰਸ਼ਾਸਨ ਹੈ, ਇਹਨਾਂ ਨੇ ਇੱਕ ਨਵੀਂ ਰਣਨੀਤੀ ਬਣਾਈ ਤੇ ਇਹਨਾਂ ਦੇ ਨਾਲ ਜਿਹੜੀ ਕਿ ਮੈਂ ਹਰ ਰੋਜ਼ ਹੀ ਆਸ਼ੰਕਾ ਕਰਦਾ ਹੁੰਦਾ ਸੀ ਤੁਹਾਡੇ ਨਾਲ ਵੀ ਇਹ ਕੁਝ ਵੀ ਅੰਜਾਮ ਦੇ ਸਕਦੇ ਨੇ, ਤਾਂ ਉਹ ਗੱਲ ਅੱਜ ਹੋ ਚੁੱਕੀ ਹੈ। ਬੜੀ ਦੁਖਦਾਇਕ ਖਬਰ ਹੈ, ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਇਸ ਤਰ੍ਹਾਂ ਲੱਗਦਾ ਸੀ ਵੀ ਹਰ ਪਾਸਿਓਂ, ਮੈਂ ਹਰ ਰੋਜ਼ ਕਹਿੰਦਾ ਸੀ ਹਰ ਪਾਸਿਓਂ ਘੇਰਾ ਪੈਣਾ ਹੈ ਭਾਈ Amritpal Singh ਨੂੰ ਤੇ ਬੰਦੀ ਸਿੰਘਾਂ ਨੂੰ, ਹਰ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ ਤੇ ਆਪਣੇ ਲੋਕਾਂ ਨੂੰ ਵੀ ਇਸ ਗੱਲ ਦੀ ਭਲਕ ਸੀਗੀ। ਪਰ ਅੱਜ ਹੋਇਆ ਕੀ ਹੈ? ਗੱਲ ਇਹ ਹੈ ਵੀ ਭਾਈ Amritpal Singh ਦੇ ਨਾਲ ਜਿਹੜਾ ਕੁਲਵੰਤ ਸਿੰਘ ਰਾਓਕੇ ਹੈ, ਇਹਨਾਂ ਦੇ ਨਾਲ ਬੜਾ ਹੀ ਤਸ਼ੱਦਦ ਕਰ ਚੁੱਕੀ ਹੈ ਇਹ ਜਿਹੜੀ ਕਿ ਸਰਕਾਰ ਪੰਜਾਬ ਦੀ ਨੇ ਕਰਵਾਇਆ ਇਹ ਸਭ ਕੁਝ। ਗੱਲ ਕੀ ਹੋਈ, ਮਿਰਗੀ ਦਾ ਪੈਂਦਾ ਸੀ ਉਹਨੂੰ ਦੌਰਾ, ਉਹਦੀ ਚੱਲਦੀ ਸੀ ਮੈਡੀਸਨ, ਔਰ ਮੈਡੀਸਨ ਚੱਲਦੀ ਸੀ। ਅੱਛਾ, ਜਿਹੜੇ ਬੰਦਿਆਂ ਨੂੰ ਇਹ ਪਤਾ ਹੈ ਵੀ ਜਿਹੜੀ ਮੈਡੀਸਨ ਹੁੰਦੀ ਹੈ ਮਿਰਗੀ ਦੇ ਦੌਰੇ ਦੀ, ਜੇਕਰ ਉਹਦਾ ਗੈਪ ਪੈਂਦਾ, ਉਹਦਾ ਨਾਗਾ ਪੈਂਦਾ, ਤਾਂ ਇਹ ਬਹੁਤ ਹੀ ਖਤਰਨਾਕ ਸਾਬਿਤ ਹੁੰਦਾ, ਕਿਉਂਕਿ ਇਹਦੇ ਨਾਲ ਬੰਦੇ ਨੂੰ ਕੁਝ ਵੀ ਹੋ ਸਕਦਾ। ਪਰ ਹੁਣ ਦੇਖੋ Dibrugarh jail ਦੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨਾਕਾਮੀ ਹੋ। ਕਿਹਦੇ ਕਹਿਣ ਤੇ ਰਿਹਾ? ਇਹ ਸੈਂਟਰ ਗਵਰਨਮੈਂਟ ਹੋ ਗਈ ਤੇ ਪੰਜਾਬ ਸਰਕਾਰ, ਇਹਨਾਂ ਨੇ ਮਿਲ ਕੇ ਸਾਡੇ ਸਿੰਘਾਂ ਨੂੰ ਬੇਹੱਦ ਜ਼ਿਆਦੇ ਜ਼ੁਲਮ ਕੀਤਾ ਹੋਇਆ ਅੰਦਰ ਉਹਨਾਂ ਦੇ ਉੱਤੇ ਤੇ ਬੇਹੱਦ ਜ਼ਿਆਦੇ ਉਹਨਾਂ ਨੂੰ ਜੂਝਣਾ ਪੈ ਰਿਹਾ। ਆਪਣੇ ਪੰਜਾਬ ਤੋਂ ਮੀਲੋਂ ਮੀਲ ਦੂਰ ਡਿਬਰੂਗੜ੍ਹ ਦੇ ਵਿੱਚ ਬੰਦ ਸਾਡੇ ਸਿੰਘ, ਉਹਨਾਂ ਦੇ ਨਾਲ ਰਾਤ ਨੂੰ ਕੀ ਹੁੰਦਾ ਜਾਂ ਫਿਰ ਦਿਨੇ ਕੀ ਹੁੰਦਾ ਜਾਂ ਕਦੋਂ ਵੀ ਕੀ ਹੁੰਦਾ, ਇਹ ਸਾਨੂੰ ਨਹੀਂ ਪਤਾ ਲੱਗਦਾ। ਪਰ ਜਿਹੜਾ ਕਿ ਅੱਜ ਇਸ ਖਬਰ ਨੇ ਪੂਰੇ ਦੇਸ਼ ਨੂੰ ਹੀ ਹਿਲਾ ਕੇ ਰੱਖ ਦਿੱਤਾ, ਜਿੱਥੇ ਜਿੱਥੇ ਸਾਡੇ ਪੰਜਾਬੀ ਵਸਦੇ ਨੇ। ਪੂਰਾ ਯਾਨੀ ਇੱਕ ਜਿਵੇਂ ਕਹਿ ਸਕਦੇ ਜ਼ਮੀਰ ਨੂੰ ਝਟਕਾ ਲੱਗਿਆ ਕਿ ਸਾਡੇ ਸਿੰਘਾਂ ਦੇ ਨਾਲ ਇੰਨੇ ਮਤਲਬ ਮਾੜੇ ਵਰਤਾਰੇ ਕਰ ਰਹੀ ਹੈ ਜਿਹੜੀ ਕਿ ਸਰਕਾਰ ਵੱਖਰੇ ਵੱਖਰੇ ਢੰਗ ਅਪਣਾ ਕੇ ਵਖਰੇਵਾਂ ਕਰ ਰਹੀ ਹੈ। ਕੋਈ ਕਾਨੂੰਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਦੀ ਤਾਨਾਸ਼ਾਹੀ ਦੇ ਥੱਲੇ ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਹੋ ਰਿਹਾ। ਪਰ ਹੁਣ ਸਿੰਘਾਂ ਨੂੰ ਅਪੀਲ ਕੀਤੀ ਗਈ ਹੈ ਬਹੁਤ ਵੱਡੀ। ਮੈਂ ਤੁਹਾਨੂੰ ਸੁਣਾਉਣਾ ਸਾਰੀ ਗੱਲਬਾਤ ਕਿ ਜਿਹੜੀਆਂ ਸੰਗਤਾਂ ਨੇ ਜਿੰਨੀਆਂ ਵੀ ਪੰਜਾਬ ਦੀਆਂ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ। ਐਡਵੋਕੇਟ ਜਿਹੜੇ ਕਿ ਭਾਈ Amritpal Singh ਦੇ ਨੇ, ਉਹਨਾਂ ਦੇ ਜ਼ਬਾਨੀ ਤੁਹਾਨੂੰ ਸਾਰੀ ਗੱਲਬਾਤ ਸੁਣਾਉਣੇ ਆ ਜੀ। ਸੁਣੋ ਸਾਰੀ ਗੱਲ, ਬਾਕੀ ਮੀਡੀਆ ਦੇ ਉੱਤੇ ਵੀ ਬਹੁਤ ਕੁਝ ਹੋ ਰਿਹਾ।
Dibrugarh jail ਦੇ ਵਿੱਚ ਨਜ਼ਰਬੰਦ ਐਮਪੀ ਭਾਈ Amritpal Singh ਦੇ ਨਾਲ ਉਹਨਾਂ ਦੇ ਸਾਥੀ ਵੀ ਬੰਦ ਨੇ, ਜਿਨ੍ਹਾਂ ਦੇ ਵਿੱਚੋਂ ਦੀ ਇੱਕ ਨੇ ਕੁਲਵੰਤ ਸਿੰਘ ਰਾਉਕੇ। ਤੁਹਾਨੂੰ ਦੱਸ ਦਈਏ ਕਿ ਕੁਲਵੰਤ ਸਿੰਘ ਰਾਉਕੇ ਐਪੀਲੈਪਸੀ ਯਾਨੀ ਕਿ ਮਿਰਗੀ ਦੀ ਬਿਮਾਰੀ ਦੇ ਨਾਲ ਪੀੜਤ ਨੇ। ਹੁਣ ਉਹਨਾਂ ਦੇ ਲਈ ਇੱਕ ਖਬਰ ਸਾਹਮਣੇ ਆਈ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਦੀ ਉਹਨਾਂ ਦੀ ਇਹ ਬਿਮਾਰੀ ਦੀ ਜਿਹੜੀ ਦਵਾਈ ਚੱਲ ਰਹੀ ਆ, ਉਸ ਨੂੰ ਬੰਦ ਕਰ ਦਿੱਤਾ ਗਿਆ ਅਤੇ ਇਹ ਬੰਦ ਕਰਨਾ ਬੇਹੱਦ ਖਤਰਨਾਕ ਸਾਬਿਤ ਹੋ ਸਕਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਗੱਲ ਦੀ ਸਾਰੀ ਜਾਣਕਾਰੀ ਇਮਾਨ ਸਿੰਘ ਖਾਰਾ, ਜੋ ਕਿ ਐਡਵੋਕੇਟ ਨੇ, ਉਹਨਾਂ ਦੇ ਵੱਲੋਂ ਦੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਜਦੋਂ ਤੋਂ ਭਾਈ ਰਾਉਕੇ ਦੇ ਵੱਲੋਂ ਦੀ ਬਰਨਾਲਾ ਸੀਟ ਤੇ ਆਜ਼ਾਦ ਉਮੀਦਵਾਰ ਦੇ ਵਜੋਂ ਦੀ ਜ਼ਿਮਨੀ ਚੋਣ ਲੜਨ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਦੀ ਇਹ ਜਿਹੜਾ ਕਦਮ ਹੈ ਚੁੱਕਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਬਿਮਾਰੀ ਬੇਹੱਦ ਖਤਰਨਾਕ ਹੁੰਦੀ ਹੈ ਅਤੇ ਇਹ ਜਿਹੜੀ ਬਿਮਾਰੀ ਹੈ ਉਹ ਇੱਕੋ ਦਮ ਦਵਾਈ ਖਾ ਕੇ ਵੀ ਠੀਕ ਨਹੀਂ ਹੁੰਦੀ। ਇਸ ਬਿਮਾਰੀ ਨੂੰ ਖਤਮ ਕਰਨ ਦੇ ਲਈ ਜਾਂ ਠੀਕ ਕਰਨ ਦੇ ਲਈ ਕਈ ਸਾਲ ਦਵਾਈ ਖਾਣੀ ਪੈਂਦੀ ਹੈ ਅਤੇ ਇਸ ਦਵਾਈ ਦੇ ਵਿੱਚ ਗੈਪ ਵੀ ਨਹੀਂ ਪਾਉਣਾ ਹੁੰਦਾ। ਪਰ ਕਈ ਦਿਨਾਂ ਤੋਂ ਜਿਵੇਂ ਹੁਣ ਭਾਈ ਰਾਉਕੇ ਨੂੰ ਜਿਹੜੀ ਇਹ ਦਵਾਈ ਨਹੀਂ ਦਿੱਤੀ ਗਈ, ਇਹ ਉਹਨਾਂ ਦੀ ਸਿਹਤ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦਾ ਹੈ। ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਡੀਸੀ ਨੂੰ ਵੀ ਚਿੱਠੀ ਲਿਖ ਚੁੱਕੇ ਨੇ ਭਾਈ ਰਾਉਕੇ। ਇਹ ਜਿਹੜੀ ਸ਼ਿਕਾਇਤ ਹੈ ਡੀਸੀ ਸਾਹਿਬ ਤੱਕ ਵੀ ਪਹੁੰਚੀ ਹੋਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਹਨੂੰ ਅਣਗੌਲਿਆ ਕੀਤਾ ਜਾ ਰਿਹਾ। ਹੁਣ ਇਮਾਨ ਸਿੰਘ ਖਾਰਾ ਦੇ ਵੱਲੋਂ ਵੀ ਇਹ ਸਿੱਖ ਕੌਮ ਨੂੰ ਅਤੇ ਪੰਥ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ ਕੁਲਵੰਤ ਸਿੰਘ ਰਾਉਕੇ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਦੇ ਨਾਲ ਮੈਂ ਇੱਕ ਬੜੀ ਚਿੰਤਾ ਭਰੀ ਜੋ ਖਬਰ ਹੈ ਉਹ ਸਾਂਝੀ ਕਰਨ ਲੱਗਿਆ ਹਾਂ। ਬੀਤੇ ਦਿਨੀ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਤੋਂ ਭਾਈ ਕੁਲਵੰਤ ਸਿੰਘ ਰਾਉਕੇ ਦਾ ਜੋ ਫੋਨ ਹੈ ਮੌਸੂਲ ਹੋਇਆ ਸੀ। ਉਹਨਾਂ ਨੇ ਜੇਲ੍ਹ ਦੀ ਟੈਲੀਫੋਨ ਲਾਈਨ ਤੋਂ ਇਹ ਗੱਲ ਦੱਸੀ ਕਿ ਕਿਵੇਂ ਜਦੋਂ ਤੋਂ ਉਹਨਾਂ ਨੇ ਬਰਨਾਲਾ ਜਿਮਨੀ ਚੋਣ ਲੜਨ ਦਾ ਐਲਾਨ ਕੀਤਾ ਹੈ, ਤਾਂ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀ ਬਿਮਾਰੀ ਹੈ ਐਪੀਲਿਪਸੀ, ਜਿਹੜੀ ਮਿਰਗੀ ਦੀ ਬਿਮਾਰੀ ਹੈ, ਉਸ ਦੀ ਜਿਹੜੀ ਦਵਾਈ ਹੈ ਬੰਦ ਕਰ ਦਿੱਤੀ ਹੈ ਤੇ ਹੁਣ ਉਹਨਾਂ ਨੂੰ ਬੜੇ ਜਾਨਲੇਵਾ ਜੋ ਦੌਰੇ ਨੇ ਉਹ ਜੇਲ੍ਹ ਵਿੱਚ ਪੈ ਰਹੇ ਨੇ। ਉਹਨਾਂ ਨੇ
ਤਾਂ ਹੁਣ ਤੁਸੀਂ ਇਹ ਗੱਲ ਦੇਖੋ ਵੀ ਜੇਲ੍ਹ ਵਿੱਚ ਬੰਦੇ ਨੂੰ ਦੌਰੇ ਪੈ ਰਹੇ ਨੇ।
ਕਿਤੇ ਨਾ ਕਿਤੇ ਤੁਸੀਂ ਫਿਰ ਆਖੋਗੇ, ਕਹਿੰਦਾ ਵੀ ਪੰਜਾਬ ਸਰਕਾਰ ਇੰਨਾ ਜਾਨੀ ਜ਼ੁਲਮ ਕਰਨ ਲੱਗ ਰਹੀ ਹੈ ਸਾਡੇ ਸਿੰਘਾਂ ਤੇ, ਬੇੜਾ ਗਰਕ ਹੋ ਜਾਣਾ ਇਸ ਬੰਦੇ ਦਾ ਜਿਹੜਾ ਕਿ ਸਰਕਾਰ ਚਲਾਉਂਦਾ, ਕਿਉਂਕਿ ਸਾਡੇ ਲੋਕ ਤਾਂ ਪਹਿਲਾਂ ਹੀ ਅੱਕੇ ਹੋਏ ਨੇ, ਪਰ ਉਹ ਪ੍ਰਮਾਤਮਾ ਵੀ ਅੱਕ ਚੁੱਕਿਆ ਇਹਨਾਂ ਲੋਕਾਂ ਤੋਂ ਜਿਹੜਾ ਕਿ ਇਹਨਾਂ ਤੋਂ ਜ਼ੁਲਮ ਕਰਾ ਰਿਹਾ, ਤਾਂ ਇਹਨਾਂ ਦੀ ਸਜ਼ਾ ਜਿਹੜੀ ਕਿ ਇਹਨਾਂ ਦੇ ਘੜੇ ਨੇ ਪਾਪ ਦੇ ਉਹ ਭਰ ਰਹੇ ਨੇ। ਪਰ ਜਿੱਦੇ ਸਜ਼ਾ ਮਿਲਣੀ ਹੈ ਪੰਜਾਬੀਓ, ਯਾਦ ਰੱਖਿਓ ਮੇਰੀ ਗੱਲ ਨੂੰ, ਇਹ ਬੰਦਿਆਂ ਨੇ ਮੂਧੇ ਮੂੰਹ ਵੱਜਣਾ ਬਾਈ, ਕਿਉਂਕਿ ਇੱਕ ਦੁਸ਼ਮਣੀਆਂ ਨਿੱਜੀ ਤੌਰ ਤੇ ਕੱਢਣੀਆਂ ਆਪਣੇ ਆਪ ਦੇ, ਮਤਲਬ ਇੱਕ ਜਿਵੇਂ ਕਹਿ ਲਈਏ ਕਿ ਆਪਦੀ ਕੁਰਸੀ ਦੇ ਡਰ ਤੋਂ, ਇਹ ਬਹੁਤ ਹੀ ਪਾਪ ਵਾਲੀਆਂ ਗੱਲਾਂ ਨੇ। ਇਨਸਾਨੀਅਤ ਦੇ ਨਾਲ ਜੇ ਜੋੜੀਏ, ਧਰਮ ਨਾਲ ਜੋੜੀਏ, ਬੇਹੱਦ ਜ਼ਿਆਦਾ ਵੱਡਾ ਪਾਪ ਕਮਾ ਰਹੀ ਹੈ ਸਾਡੇ ਪੰਜਾਬ ਦੀ ਸਰਕਾਰ। ਉਹ ਕਿਉਂਕਿ ਇਸ਼ਾਰਾ ਉਰੋਂ ਹੁੰਦਾ, Dibrugarh jail ਵਾਲਿਆਂ ਦਾ ਨਹੀਂ ਕਸੂਰ, ਕਸੂਰ ਸਰਕਾਰ ਦਾ ਜਿਨ੍ਹਾਂ ਨੇ ਆਰਡਰਾਂ ਦੇ ਉੱਤੇ ਇਹ ਗੱਲਾਂ ਬਾਤਾਂ ਚੱਲਦੀਆਂ ਨੇ। ਕਿਉਂਕਿ ਦੇਖੋ, ਇੱਕ ਨੌਕਰ ਨੇ ਨੌਕਰੀ ਕਰਨੀ ਹੁੰਦੀ ਹੈ, ਉਹਨਾਂ ਦਾ ਕਸੂਰ ਨਹੀਂ ਹੁੰਦਾ। ਉਹ ਨਹੀਂ ਮਾੜੇ, ਮਾੜੇ ਆਪਣੇ ਪੰਜਾਬ ਦੀ ਸਰਕਾਰ ਦੇ ਲੋਕ ਨੇ ਜਿਨ੍ਹਾਂ ਨੇ ਇਹ ਸਰਕਾਰ ਚਲਾ ਰਹੇ ਨੇ ਜਿਹੜੇ, ਤੇ ਉਦੋਂ ਮਾੜੇ ਆਪਾਂ ਜਿਨ੍ਹਾਂ ਨੇ ਇਹ ਚੁਣਿਆ, ਸਿਰ ਦੇ ਉੱਤੇ ਚੱਕ ਕੇ ਕੁਰਸੀ ਤੇ ਬਿਠਾਤਾ। ਤਾਂ ਹੁਣ ਤੁਸੀਂ ਆਪ ਫੈਸਲੇ ਕਰਨੇ ਨੇ ਕਿ ਅੱਗੇ ਕੀ ਹੋਣਾ। ਵੈਸੇ ਸਿੱਖ ਸੰਗਤਾਂ ਨੂੰ ਜਿਹੜੀ ਬੇਨਤੀ ਹੈ ਉਹੀ ਹੈ ਵੀ ਭਾਈ ਜਿੰਨਾ ਵੀ ਤੁਸੀਂ ਵੱਧ ਚੜ੍ਹ ਕੇ ਪ੍ਰਚਾਰ ਕਰ ਸਕਦੇ ਹੋ ਬੰਦੀ ਸਿੰਘਾਂ ਦਾ, ਭਾਈ Amritpal Singh ਦਾ, ਉਹ ਕਰੋ। ਬਾਕੀ ਪ੍ਰਚਾਰ ਇਹੀ ਹੁੰਦਾ ਵੀ ਮਦਦ ਵੀ ਕਰ ਸਕਦੇ ਹੋ, ਜਿਵੇਂ ਕਿ ਹੁਣ ਆਪਣੀ ਇਹ ਵੀਡੀਓ ਹੈ, ਇਹ ਮੈਸੇਜ ਹਰ ਭੈਣ ਭਰਾ ਤੱਕ ਤੁਸੀਂ ਪਹੁੰਚਾਉਣਾ ਹੈ ਤਾਂ ਕਿ ਇਸ ਗੰਦੀ ਸਰਕਾਰ ਦੀ ਨੀਤ ਦਾ ਪਤਾ ਲੱਗੇ ਕਿ ਚਾਹੁੰਦੇ ਕੀ ਨੇ, ਸਾਡੇ ਸਿੰਘਾਂ ਦੇ ਨਾਲ ਕੀ ਕਰਵਾ ਰਹੇ ਨੇ। ਹਰ ਭੈਣ ਭਰਾ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਉਣਾ ਜੀ। ਤੇ ਬਾਕੀ ਜਿਹੜਾ ਕੋਈ ਭੈਣ ਭਰਾ ਨਵਾਂ, ਉਹ ਚੈਨਲ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।